ਅਸੀਂ Kanal marle ਵਾਲੀ ਜੋ ਫ਼ਰਦ ਆ, ਉਹਦੇ ਬਾਰੇ ਕਾਫੀ ਵੀਡੀਓ ਪਾਈਆਂ ਨੇ, ਜਿਵੇਂ ਤੁਹਾਡੇ ਸਵਾਲ ਹੋਏ ਉਦੋਂ ਉਹਨਾਂ ਦੇ ਅਸੀਂ ਉਹ ਸਵਾਲਾਂ ਦੇ ਜਵਾਬ ਦਿੰਦੇ ਰਹੇ ਹਾਂ। ਤੇ ਅਸੀਂ ਇੱਕ ਬਾਈ ਦਾ ਕਮੈਂਟ ਸੀ ਕਿ ਜਿਹੜੀ ਬੀਘੇ ਵਿਸਵੇ ਵਾਲੀ ਫ਼ਰਦ ਆ, ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਜਾਵੇ। ਤਾਂ ਸਾਨੂੰ ਇੱਕ ਵੀਰ ਨੇ ਫ਼ਰਦ ਭੇਜੀ ਆ, ਤੇ ਪਹਿਲਾਂ ਤਾਂ ਉਹਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਇਹ ਉਹ ਫ਼ਰਦ ਆ ਬੀਘੇ ਵਿਸਵੇ ਵਾਲੀ। ਤਾਂ ਹੁਣ ਆਪਾਂ ਇਹਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ। ਸਰ, ਜਿਹੜੀ ਬੀਘੇ ਵਿਸਵੇ ਵਾਲੀ ਫ਼ਰਦ ਆ ਤੇ Kanal marle ਵਾਲੀ, ਇਹਦੇ ਵਿੱਚ ਫਰਕ ਕੀ ਹੁੰਦਾ ਜੀ?
ਫਰਕ ਇਹ ਹੈ ਵੀ ਜਿੱਥੇ ਤਾਂ ਮਰਬਾਬੰਦੀ ਹੋ ਗਈ ਜੀ, ਉੱਥੇ ਤਾਂ ਉਹਨਾਂ ਨੰਬਰਾਂ ਨੂੰ ਜਾਣੀ ਕਿ Kanal marliਆਂ 'ਚ ਰਕਬਾ ਜੀ।
ਹਾਂਜੀ, ਠੀਕ ਹੈ ਜੀ।
ਜਿੱਥੇ ਮਰਬਾਬੰਦੀ ਨਹੀਂ ਹੋਈਆਂ, ਉੱਥੇ ਪਿੰਡ ਦੇ ਜਿਹੜੇ ਨੰਬਰ ਨੇ, ਇੱਥੇ ਤਾਂ ਮਸਤੀਲਾਂ ਨਾਲ ਹੁੰਦੇ ਨੇ ਮਰਬਾਬੰਦੀ ਵਾਲੇ 'ਚ ਤਾਂ।
ਹਾਂਜੀ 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 ਹਾਂ,
ਮਸਤੀਲ 'ਚ ਜਾਣੀ ਕਿ ਪੱਚੀ ਕਿੱਲੇ ਹੁੰਦੇ ਨੇ, ਉਹਨਾਂ ਨੂੰ ਪੱਚੀ ਨੰਬਰ ਦਿੱਤੇ ਜਾਂਦੇ ਨੇ, ਮਸਤੀਲ ਨੰਬਰ ਪਾ ਕੇ ਨੰਬਰ ਹੁੰਦੇ ਨੇ, ਰਕਬਾ Kanal marliਆਂ 'ਚ ਹੁੰਦਾ।
ਬਿਲਕੁਲ, ਹਾਂ ਜੀ, ਹਾਂ ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਜਿੱਥੇ ਮਰਬਾਬੰਦੀ ਨਹੀਂ, ਉੱਥੇ ਇੱਕ ਨੰਬਰ ਤੋਂ ਲੈ ਕੇ ਪਿੰਡ ਦੇ ਸਾਰੇ ਅਖੀਰ ਤੱਕ ਨੰਬਰ ਚੱਲਦੇ ਨੇ।
ਅੱਛਾ ਜੀ।
ਜੇ ਹਜ਼ਾਰ ਏਕੜ, ਹਜ਼ਾਰ ਕਿੱਲਾ ਹੋ ਗਿਆ ਜਾਂ ਦੋ ਹਜ਼ਾਰ ਕਿੱਲਾ ਹੈ, ਦੋ ਹਜ਼ਾਰ ਨੰਬਰ ਹੈ ਪਿੰਡ ਦਾ, ਉਹ ਨੰਬਰਾਂ ਦੇ ਹਿਸਾਬ ਨਾਲ ਵੱਖਰੇ ਨੰਬਰ ਲਗਾਤਾਰ ਹੀ ਚੱਲਦੇ ਨੇ।
ਹਾਂਜੀ ਹਾਂ, ਹਾਂਜੀ ਹਾਂ, ਠੀਕ ਹੈ ਜੀ।
ਤੇ ਇੱਥੇ ਬਿੱਗੇ ਬਿਸਵਿਆਂ 'ਚ ਹੁੰਦਾ ਰਕਬਾ, ਬਿੱਗੇ ਬਿਸਵਿਆਂ ਤੇ Kanal marliਆਂ 'ਚ ਤਾਂ ਬਹੁਤ ਫਰਕ ਹੈ ਜੀ।
ਹਾਂਜੀ ਹਾਂ, ਅੱਛਾ ਜੀ।
Kanal marliਆਂ 'ਚ ਤਾਂ ਜਾਣੀ ਕਿ ਜਿਹੜੇ ਵੀ ਹੁਣ ਆਪਣਾ ਅੱਠ ਕਨਾਲ ਦਾ ਕਿੱਲਾ ਹੁੰਦਾ, ਇਹਦੇ ਵਿੱਚ ਚਾਰ ਵਿੱਘੇ ਸੋਲਾਂ ਬਿਸਵੇ ਨਾਲ ਜਾਣੀ ਕਿ ਇੱਕ ਏਕੜ ਬਣ ਜਾਂਦਾ ਜੀ।
ਹਾਂਜੀ ਹਾਂ ਜੀ।
ਹਾਂ, ਇਸ ਕਰਕੇ ਜਾਣੀ ਕਿ ਇਹਨਾਂ ਦਾ ਕਾਫੀ ਫਰਕ ਹੈ ਬਿੱਗੇ ਬਿਸਵੇ ਤੇ Kanal marliਆਂ ਦੇ। ਪਮਾਇਸ਼ ਦਾ ਵੀ ਫਰਕ ਹੈ ਇਹਨਾਂ ਦਾ।
ਅੱਛਾ ਜੀ।
ਇਹਨਾਂ ਦੀ ਪਮਾਇਸ਼ ਹੈ ਜਿਹੜੀ ਬਿੱਗੇ ਬਿਸਵਿਆਂ ਦੀ, ਇਹਨਾਂ ਦੇ ਇੰਚਾਂ ਉਹ ਕਰਮ ਹੈ ਜਿਹੜੀ, ਉਹ ਹੋਰ ਇੰਚਾਂ ਦੀ ਹੁੰਦੀ ਹੈ, Kanal marle ਵਾਲੀ ਛਿਆਹਠ ਇੰਚ ਦੀ ਹੁੰਦੀ ਹੈ।
ਹਾਂਜੀ ਹਾਂਜੀ, ਅੱਛਾ ਜੀ, ਠੀਕ ਆ। ਇਹਦੇ ਵਿੱਚ ਉਹਦਾ ਹੀ ਫਰਕ ਹੈਗਾ।
ਹਾਂ, ਇਹਦਾ ਤਾਂ ਬਿੱਗੇ ਬਿਸਵਿਆਂ ਦਾ ਜਿੱਥੇ ਮਰਬਾਬੰਦੀਆਂ ਨਹੀਂ ਹੋਈਆਂ ਉੱਥੇ ਹੈ।
ਜਿਵੇਂ ਇਹਦੇ ਵਿੱਚ ਇੱਥੇ ਇੱਕ ਗੈਰ ਮਜ਼ਰੂਆ ਲਿਖਿਆ ਜੀ, ਵੀ ਮੈਂ ਇੱਕ ਵੀ ਚਾਰ ਬੀਘੇ ਜ਼ੀਰੋ ਵਿਸਵਾ ਦੋ ਵਿਸਵਾਸੀਆਂ ਉੱਪਰ ਗੈਰ ਮਜ਼ਰੂਆ ਬਾਹਰ ਕੇ ਨੀਚੇ ਗੈਰ ਮੁਮਕਿਨ ਪਲਾਟ ਪਾਇਆ ਹੋਇਆ,
ਹਾਂ, ਗੈਰ ਮੁਮਕਿਨ ਜਿਹੜਾ ਗੈਰ ਮਜ਼ਰੂਆ ਹੁੰਦਾ, ਗੈਰ ਮਜ਼ਰੂਆ ਦਾ ਮਤਲਬ ਹੈ ਜਿੱਥੇ ਰਕਬਾ ਵਗਦਾ ਨਹੀਂ ਹੈ, ਵਾਹੀਯੋਗ ਰਕਬਾ ਨਹੀਂ ਹੈ, ਜਾਣੀ ਕਿ ਚਾਹੇ ਉਹ ਖਾਲੀ ਪਿਆ, ਚਾਹੇ ਉੱਥੇ ਜਾਣੀ ਕਿ ਨਿਊਆਂ ਭਰ ਰੱਖੇ ਨੇ, ਚਾਹੇ ਪਲਾਟ ਬਣਾ ਰੱਖੇ ਨੇ, ਚਾਹੇ ਮਕਾਨ ਬਣਾ ਰੱਖੇ ਨੇ, ਗੈਰ ਮਜ਼ਰੂਆ ਰਕਬਾ ਹੈ।
ਮਤਲਬ ਕੋਈ ਵਾਹੀ ਕੋਈ ਖੇਤੀ ਨਹੀਂ। ਠੀਕ ਹੈ ਜੀ। ਪਲਾਟ ਪਲੂਟ, ਹਾਂਜੀ ਹਾਂ, ਉਹ ਗੈਰ ਮਜ਼ਰੂਆ ਚ ਆ ਗਿਆ।
ਹਾਂ, ਗੈਰ ਮੁਮਕਿਨ ਮਕਾਨ ਜਿੱਥੇ ਜਾਣੀ ਕਿ ਆਬਾਦੀ ਮਕਾਨ ਮੁਮਕਿਨ ਬਣ ਗਿਆ, ਉਹਨੂੰ ਗੈਰ ਮੁਮਕਿਨ ਮਕਾਨ ਕਰਤਾ ਜੀ ਬਸ।
ਠੀਕ ਹੈ ਜੀ, ਠੀਕ ਆ। ਮਤਲਬ ਇਹੀ ਇਹਦੇ ਵਿੱਚ ਹੁੰਦਾ।
ਹਾਂਜੀ ਹਾਂਜੀ।
ਇੱਕ ਇਹਦੇ ਵਿੱਚ ਸਰ ਅੱਗੇ ਜਿਵੇਂ ਆਹ ਕਾਫੀ ਲਿਖਿਆ ਹੁੰਦਾ, ਜਿਵੇਂ ਮਿੰਨ ਵਗੈਰਾ ਜਾਂ ਸਾਲਮ ਨੰਬਰ ਜ਼ੀਰੋ ਆਈ ਇਹਦੇ ਵਿੱਚ।
ਮਿੰਨ ਦਾ ਮਤਲਬ ਇਹ ਇਹਦੇ ਵਿੱਚ ਜਿਹੜੀ ਆ ਖੇਪ ਨਕਲ ਲਈ ਹੋਈ ਹੈ ਨਾ jamanbandi ਦੇ ਵਿੱਚ, ਇਹ 'ਚ ਜਿਹੜੇ ਮਿੰਨ ਨੰਬਰ ਨੇ ਦੋ ਨੇ।
ਹਾਂਜੀ ਹਾਂ,
ਇੱਕ ਤਾਂ ਆਹ ਆ ਗਿਆ ਨੰਬਰ ਜੀ, ਇਹ ਵੀ ਮਿੰਨ ਹੈ ਜੀ।
ਅੱਛੀ ਹਾਂ, ਚੌਦਾਂ ਨੰਬਰ ਜੀ। ਠੀਕ ਹੈ ਜੀ,
ਇੱਕ ਅੱਗੇ ਫੇਰ ਨੰਬਰ ਆ ਜਾਂਦਾ ਜੀ, ਆਹ ਨੰਬਰ ਹੈ, ਇਹ ਵੀ ਮਿੰਨ ਹੈ।
ਠੀਕ ਹੈ ਜੀ, ਠੀਕ ਹੈ ਜੀ।
ਇਹ ਮਿੰਨ ਦੋ ਨੰਬਰ ਇਹਨਾਂ ਨੇ ਇੱਥੇ ਲਿਖਤਾ ਐਂਡ 'ਚ ਜਾ ਕੇ ਵੀ ਇਸ 'ਚ ਦੋ ਨੰਬਰ ਨੇ, ਉਹ ਵੀ ਮਿੰਨ ਨੇ, ਵੀ ਸਾਲਮ ਨੰਬਰ ਕੋਈ ਵੀ ਨਹੀਂ ਹੈ ਇਸ 'ਚ, ਸਾਲਮ ਜ਼ੀਰੋ ਕਰਤਾ, ਮਿੰਨ ਦੋ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ। ਇਹ ਮਿੰਨ ਔਰ ਸਾਲਮ ਚ ਕੀ ਫਰਕ ਹੈ ਜੀ? ਜਾਂ
ਮਿੰਨ ਜਿਹੜਾ ਸਾਲਮ ਤਾਂ ਉਹ ਹੁੰਦਾ ਹੈ ਜਿਸ ਤਰ੍ਹਾਂ ਹੁਣ ਸਪੋਜ਼ ਕਰੋ ਆਪਾਂ ਅੱਠ ਕਨਾਲ ਦਾ ਕਿੱਲਾ ਹੈ, ਉਹ ਤਾਂ ਸਾਲਮ ਆ ਗਿਆ।
ਹਾਂ ਜੀ ਹਾਂ, ਅੱਛਾ ਜੀ।
ਜੇ ਅੱਠ ਕਨਾਲ ਦੇ ਗਾਹਾਂ ਟੁਕੜੇ ਬਣੇ ਹੋਏ ਨੇ, ਉਹ ਚੋਂ ਕਨਾਲ ਹੈ, ਦੋ ਕਨਾਲ ਹੈ, ਕਨਾਲ ਦੀ ਤੁਹਾਡੀ ਮਾਲਕੀ ਸ਼ੋਅ ਹੋ ਰਹੀ ਹੈ, ਦੋ ਕਨਾਲ ਦੀ ਮੇਰੀ ਸ਼ੋਅ ਹੋ ਰਹੀ ਹੈ, ਪਰ ਉਹ 'ਚ ਸਾਈਡਾਂ ਪਾ ਕੇ ਬਟਾ ਨੰਬਰ ਨਹੀਂ ਪਾਏ, ਉਹਨੂੰ ਮਿੰਨ ਕਰਕੇ ਰਕਬਾ ਸ਼ੋਅ ਕੀਤਾ ਹੋਇਆ ਹੈ।
ਹੂੰ, ਹਾਂ ਜੀ ਹਾਂ, ਹੂੰ ਹੂੰ, ਠੀਕ ਆ।
ਮਿੰਨ ਹੁੰਦਾ ਟੁਕੜਾ, ਕੁਛ ਹਿੱਸਾ ਜਾਣੀ ਕਿ ਕਿੱਲਿਆਂ ਦਾ, ਉਹ ਮਿੰਨ ਨੰਬਰ ਨੇ ਦੋਏ।
ਅੱਛਾ ਜੀ। ਹਾਂ, ਠੀਕ ਹੈ, ਠੀਕ ਹੈ,
ਇਹ ਜਾਣੀ ਕਿ ਪੂਰਾ ਕਿੱਲੇ ਦਾ ਕੋਈ ਵੀ ਨੰਬਰ ਨਹੀਂ ਹੈ, ਇਹ ਜਾਣੀ ਹਿੱਸੇ ਨੇ ਨੰਬਰ ਦੇ।
ਠੀਕ ਹੈ ਜੀ।
ਨਹੀਂ, ਬਿਨਾਂ ਬਾਹੀ ਵਾਲਾ ਨੂੰ ਤਾਂ ਆਪਾਂ ਗੈਰ ਮਜ਼ਰੂਆ ਲਿਖ ਦਿੰਦੇ ਆ, ਪਰ ਜਿਹੜੇ ਮਿਨ ਸਾਲਮ ਵਾਲੀ ਤੇ ਮਿੰਨ ਵਾਲੀ ਗੱਲ ਹੈ ਨਾ ਜਿਹੜੀ, ਵੀ ਇਹ ਨੰਬਰ ਦੇ ਕੁਝ ਹਿੱਸੇ ਨੇ, ਰਕਬਾ ਕੁਛ, ਤਾਂ ਕਰਕੇ ਇਹ ਮਿੰਨ ਨੇ ਦੋਏ ਨੰਬਰ।
ਹਾਂਜੀ ਹਾਂ ਹਾਂ ਬਿਨਾਂ ਹਾਂਜੀ ਠੀਕ ਹੈ ਜੀ, ਤਾਂ ਕਰਕੇ ਮਿੰਨ ਨੇ।
ਹਾਂ,
ਤੇ ਬਸ ਇਹਦੇ ਵਿੱਚ ਫਰਕ ਹੁੰਦਾ ਕਨਾਲ ਤੇ ਆਪਣੀ ਜਿਹੜੀ ਬਿੱਗੇ ਬਿਸਵੇਂ ਵਾਲੀ ਫਰਦ ਹੁੰਦੀ ਆ। ਸੋ ਇਹਦੇ ਬਾਰੇ ਤੁਸੀਂ ਕੋਈ ਹੋਰ ਸਵਾਲ ਹੋ ਤਾਂ ਦੱਸਿਓ, ਤਾਂ ਉਹ ਵੀ ਆਪਾਂ ਅਗਲੀ ਵਾਰੀ ਗੱਲਬਾਤ ਕਰਾਂਗੇ। ਸੋ ਵੀਡੀਓ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਇੱਕ ਵਾਰ ਤੁਹਾਡਾ ਵੀ ਤੇ ਸਰ ਦਾ ਵੀ ਤਹਿ ਦਿਲੋਂ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।